ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ 20 ਅਤੇ 21 ਦਸੰਬਰ 2024 ਕਿਵੇਂ ਦੇ ਰਹਿਣ ਵਾਲੇ ਨੇ। ਠੰਡ, ਧੁੰਦ, ਤਾਪਮਾਨ ਕਿਵੇਂ ਦੀ ਸੰਭਾਵਨਾ ਹੈ, ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ। ਫਿਲਹਾਲ ਮੌਸਮ ਸਾਨੂੰ ਸਾਫ਼ ਦਿਖਾਈ ਦੇ ਰਿਹਾ, ਕਿਸੇ ਤਰੀਕੇ ਦੀ ਬੱਦਲੀ ਸਿਸਟਮ ਨਹੀਂ ਪੰਜਾਬ ਦੇ ਉੱਪਰ ਬਣਦੇ ਦਿਖਾਈ ਦੇ ਰਹੇ, ਪਰ ਲਗਾਤਾਰ ਪਹਾੜੀ ਖੇਤਰਾਂ ਵਿੱਚ ਸਿਸਟਮ ਬਰਕਰਾਰ ਨੇ। ਬਰਫ਼ਬਾਰੀ ਵੀ ਹੋ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦਾ ਤਾਪਮਾਨ ਕਾਫੀ ਜ਼ਿਆਦਾ ਘਟਦਾ ਹੋਇਆ ਦਿਖਾਈ ਦੇ ਰਿਹਾ। ਗੱਲ ਕੀਤੀ ਜਾਵੇ ਹਵਾ ਦੀ, ਤਾਂ ਬੀਤੀ ਰਾਤ ਤੋਂ ਹਵਾ ਪੂਰਬ ਦਿਸ਼ਾ ਤੋਂ ਚੱਲ ਰਹੀ ਸੀ, ਜੋ ਕਿ ਹੁਣ ਹੌਲੀ ਹੌਲੀ ਉੱਤਰ ਪੂਰਬ ਤੋਂ ਹੋ ਚੁੱਕੀ ਹੈ, ਜਿਸ ਦੇ ਨਾਲ ਹਲਕੀ ਦਰਮਿਆਨੀ ਠੰਡ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ। ਧੁੰਦ ਦੇ ਵੀ ਹਾਲਾਤ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਬਣਦੇ ਦਿਖਾਈ ਦੇ ਰਹੇ ਨੇ ਅਤੇ ਬਾਅਦ ਦੁਪਹਿਰ ਤੋਂ ਹਵਾ ਜਿਹੜੀ ਆ ਉਹ ਪੂਰਬ ਤੋਂ ਪੱਛਮ ਦਿਸ਼ਾ ਤੋਂ ਹੋ ਜਾਵੇਗੀ ਅਤੇ ਜਿਵੇਂ ਹੀ ਪੱਛਮੀ ਹਵਾ ਪੰਜਾਬ ਦੇ ਵਿੱਚ ਐਂਟਰ ਕਰੇਗੀ ਤਾਂ ਦੁਬਾਰਾ ਤੋਂ ਠੰਡ ਦੇ ਹਾਲਾਤ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇਣਗੇ, ਤਾਪਮਾਨ ਜਿਹੜੇ ਨੇ ਹੋਰ ਘਟਦੇ ਹੋਏ ਦਿਖਾਈ ਦੇਣਗੇ। ਗੱਲ ਕੀਤੀ ਜਾਵੇ ਇਸ ਸਮੇਂ ਤਾਪਮਾਨ ਦੀ, ਜਿਹੜੇ ਇਸ ਸਮੇਂ ਤਾਪਮਾਨ ਬਣੇ ਹੋਏ ਨੇ ਉਹ ਲਗਭਗ ਦਿਨ ਦੇ ਸਮੇਂ 16-17 ਡਿਗਰੀ ਅਤੇ ਰਾਤ ਦੇ ਤਾਪਮਾਨ 2 ਤੋਂ 3 ਡਿਗਰੀ ਹਨ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਤਾਪਮਾਨ 0 ਡਿਗਰੀ ਤੱਕ ਵੀ ਪਹੁੰਚ ਚੁੱਕਿਆ ਅਤੇ ਖਾਸ ਤੌਰ 'ਤੇ ਉੱਤਰੀ ਪੰਜਾਬ ਦੇ ਇਲਾਕਿਆਂ ਦੇ ਵਿੱਚ ਬਹੁਤ ਇਲਾਕਿਆਂ ਵਿੱਚ ਤਾਪਮਾਨ ਜਿਹੜਾ ਉਹ ਲਗਭਗ 0.5 ਡਿਗਰੀ ਦੇ ਨੇੜੇ ਤੇੜੇ ਦੇਖਣ ਨੂੰ ਮਿਲਿਆ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਤਾਪਮਾਨ ਦੇ ਕੀ ਹਾਲਾਤ ਨੇ, ਠੰਡ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਹੁਣ ਗੱਲ ਕਰ ਲੈਂਦੇ ਹਾਂ 21 ਤਰੀਕ ਦੇ ਮੌਸਮ ਦੀ। 21 ਤਰੀਕ ਨੂੰ ਸਾਨੂੰ ਦੁਬਾਰਾ ਤੋਂ ਸੰਘਣੀ ਧੁੰਦ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਵਿੱਚ ਗੱਲ ਕੀਤੀ ਜਾਵੇ ਖਾਸ ਤੌਰ 'ਤੇ ਉੱਤਰ ਪੂਰਬ ਅਤੇ ਉੱਤਰ ਪੱਛਮ ਦੇ ਇਲਾਕੇ ਆਉਂਦੇ ਨੇ, ਜਿਨ੍ਹਾਂ ਵਿੱਚ ਪਹਾੜੀ ਖੇਤਰਾਂ ਤੋਂ ਹਵਾਵਾਂ ਬੜੀ ਛੇਤੀ ਆਉਂਦੀਆਂ ਨੇ, ਉਹਨਾਂ ਇਲਾਕਿਆਂ ਵਿੱਚ ਧੁੰਦ ਦੇ ਹਾਲਾਤ ਜ਼ਿਆਦਾ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਬਾਕੀ ਅੱਜ ਦੁਪਹਿਰ ਸਮੇਂ ਠੀਕ ਠਾਕ ਮੌਸਮ ਬਣੇ ਰਹਿਣ ਦੇ ਉਮੀਦ ਹੈ ਅਤੇ ਚੰਗੀ ਧੁੱਪ ਵੀ ਲੱਗ ਸਕਦੀ ਹੈ ਅਤੇ ਸ਼ੀਤ ਲਹਿਰ ਦੇ ਅਲਰਟ ਲਗਾਤਾਰ ਜਾਰੀ ਹੋ ਚੁੱਕੇ ਨੇ। ਸ਼ੀਤ ਲਹਿਰ ਦਾ ਮਤਲਬ ਹੈ ਕਿ ਹਵਾ ਦੇ ਨਾਲ ਠੰਡ ਦਾ ਅਹਿਸਾਸ ਪੰਜਾਬ ਦੇ ਵਿੱਚ ਹੁੰਦਾ ਰਹੇਗਾ। ਸਵੇਰ ਅਤੇ ਸ਼ਾਮ ਦੇ ਵਿੱਚ ਹਲਕੀ ਦਰਮਿਆਨੀ ਧੁੰਦ ਹੁਣ ਵੱਧਦੀ ਹੋਈ ਦਿਖਾਈ ਦੇਵੇਗੀ। ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਅਗਰ ਕੋਈ ਅਲਰਟ ਜਾਰੀ ਹੁੰਦਾ ਹੈ, ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟ today 'ਤੇ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।